ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਮ, ਸਭ ਤੋਂ ਪਹਿਲਾਂ ਤਾਂ welcome ਬਹੁਤ ਬਹੁਤ ਤਹਿ ਦਿਲੋਂ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ ਕਿ ਅੱਜ ਤੁਸੀਂ ਸਾਡੇ ਘਰ ਆਏ ਹੋ ਔਰ ਤੁਹਾਡਾ ਵੀ ਸਭ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਅੱਜ ਸਾਡੇ ਘਰ ਆਏ ਹੋ। ਤੇ ਆਪਣੇ ਮੈਡਮ ਹੈਗੇ ਨੇ ਰਾਗਨੀ ਸ਼ਰਮਾ ਜੀ, ਜਿਨ੍ਹਾਂ ਨੇ ਭਾਈ ਜੀਵਨ ਸਿੰਘ ਦੀ ਜੀਵਨੀ ਤੇ PhD ਕੀਤੀ ਹੋਈ ਹੈ, ਡਾਕਟਰ ਰਾਗਨੀ ਸ਼ਰਮਾ ਜੀ। ਇਹਨਾਂ ਦੇ ਹਸਬੈਂਡ ਰਾਜਵਿੰਦਰ ਸਿੰਘ ਧਰਮਕੋਟ, ਜਿਨ੍ਹਾਂ ਨੂੰ ਇਸ ਵਾਰ ਲੋਕ ਸਭਾ ਵੱਲੋਂ ਟਿਕਟ ਮਿਲੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ। ਸੋ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਾਰੇ ਰਲ ਮਿਲ ਕੇ, ਇਕਜੁੱਟ ਹੋ ਕੇ ਇਹਨਾਂ ਦਾ ਸਾਥ ਦਈਏ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਆ ਸਕੇ। ਸ਼੍ਰੋਮਣੀ ਅਕਾਲੀ ਦਲ ਦੀਆਂ ਜੜ੍ਹਾਂ ਉੱਥੋਂ ਤੱਕ ਹੈ ਜਿੱਥੋਂ ਤੱਕ ਅਸੀਂ ਸੋਚ ਵੀ ਨਹੀਂ ਸਕਦੇ, ਸਾਡੀ ਸੋਚ ਵੀ ਨਹੀਂ ਜਾਂਦੀ ਉੱਥੋਂ ਤੱਕ। ਜਿਹੜੇ ਸਿਆਸਤ ਦੇ ਆਪਣੇ ਬੋਹੜ ਸੀਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਉਹ ਅੱਜ ਸਾਡੇ ਵਿੱਚ ਨਹੀਂ ਰਹੇ, ਸਾਨੂੰ ਇਸ ਗੱਲ ਦਾ ਅਫਸੋਸ ਹੈ। ਪਰ ਸਾਡਾ ਇਹ ਫਰਜ਼ ਬਣਦਾ ਕਿ ਜਦੋਂ ਅਸੀਂ ਵੀ ਕੋਈ ਸਰਕਾਰ ਚੁਣਦੇ ਆ ਨਾ, ਇੱਕ ਵਾਰੀ ਅਸੀਂ ਗਲਤੀ ਕਰ ਬੈਠੇ ਆ, ਕਾਹਲੀ ਕਰ ਬੈਠੇ ਆ, ਬਿਨਾਂ ਸੋਚੇ ਸਮਝੇ ਅਸੀਂ ਫੈਸਲਾ ਲੈ ਬੈਠੇ ਆ। ਸੋ ਉਸ ਹੋਈ ਗਲਤੀ ਨੂੰ ਅਸੀਂ ਅੱਜ ਸੁਧਾਰਨਾ, ਅਸੀਂ ਰਲ ਮਿਲ ਕੇ ਸਾਰਿਆਂ ਨੇ ਬਾਈ ਰਾਜਵਿੰਦਰ ਜੀ ਦਾ ਸਾਥ ਦੇਣਾ ਹੈਗਾ, ਉਹਨਾਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਤੁਰਨਾ। ਸੋ ਅਸੀਂ ਇਹ ਸੋਚ ਸਮਝ ਕੇ ਸਰਕਾਰ ਚੁਣਨੀ ਹੈ ਕਿ ਸਾਡਾ ਫਾਇਦਾ ਕਿਸ ਵਿੱਚ ਹੈ ਤੇ ਸਾਡਾ ਨੁਕਸਾਨ ਕਿਸ ਵਿੱਚ ਹੈ। ਨੁਕਸਾਨ ਤਾਂ ਅਸੀਂ ਕਰਾ ਹੀ ਚੁੱਕੇ ਹਾਂ, ਕਿਉਂਕਿ ਭੁੱਖੇ ਮਰਦੇ ਲੋਕ ਚੋਰੀਆਂ ਕਰਨ ਲੱਗ ਗਏ, ਹਜ਼ਾਰ ਹਜ਼ਾਰ ਰੁਪਏ ਦੀ ਵੇਟ ਵਿੱਚ ਭੈਣਾਂ ਬੈਠੀਆਂ ਵਿਚਾਰੀਆਂ, ਜਿਨ੍ਹਾਂ ਨੂੰ ਇੱਕ ਵਾਰੀ ਸੰਧਵਾਂ ਸਾਹਿਬ ਨੇ ਕਿਹਾ ਸੀ, ਕਹਿੰਦੇ ਤੁਹਾਨੂੰ ਪੇਕੇ ਜਾਣ ਵਾਸਤੇ ਨਾ ਆਪਦੇ ਪਤੀ ਤੋਂ ਕਿਰਾਇਆ ਮੰਗਣ ਦੀ ਲੋੜ ਨਹੀਂ ਪੈਣੀ, ਤੇ ਅੱਜ ਵਿਚਾਰੀਆਂ ਰਸੋਈ ਦੇ ਖਰਚੇ ਵੱਲੋਂ ਵੀ ਵਾਂਝੀਆਂ ਹੋਈਆਂ ਬੈਠੀਆਂ, ਕੀ ਕੀਤਾ ਜਾਵੇ? ਸੋ ਮੇਰੀ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਕਿ ਬਾਈ ਰਾਜਵਿੰਦਰ ਸਿੰਘ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਤਾਇਆ ਜਾਵੇ, ਤੱਕੜੀ ਦੇ ਨਿਸ਼ਾਨ ਦਾ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਕੀਤਾ ਜਾਵੇ, ਕਿਉਂਕਿ ਉਹਨਾਂ ਦੀ ਕਾਮਯਾਬੀ ਸਾਡੀ ਕਾਮਯਾਬੀ ਹੈ। ਬਾਕੀ